ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਗਾਈਆਂ ਜੀ ਚਾਰ, ਪਿੰਡ ਸੰਧੂਏ, ਤੇ ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਰੇਟ ਰੂਟ ਪੁੱਛਦੇ ਹਾਂ ਜੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ 99154 66734, 99154 66734।
ਹਾਂਜੀ ਬਾਈ ਜੀ, ਦਿਖਾਓ ਜੀ ਡਿਟੇਲ ਦੋ ਗਾਂ, ਪਹਿਲੀ ਗਾਂ ਬਾਰੇ।
ਇਹ ਗਾਂ ਦੂਜਾ ਸੂਆ ਗਾਂ ਬਾਈ, 11 ਕਿਲੋ ਦੁੱਧ ਆ, ਮਗਰ ਵੱਛੀ ਹੈ, ਇਹਨੂੰ 12-13 ਦਿਨ ਹੋਇਆ ਸੂਈ ਨੂੰ।
ਠੀਕ ਹੈ ਜੀ।
ਇਹ ਥੋੜੀ ਜਿਹੀ ਜਰਸੀ ਦਾ ਕ੍ਰਾਸ ਆ ਗਈ ਸਾਹੀਵਾਲ ਦੇ ਵਿੱਚ ਜੀ।
ਠੀਕ ਹੈ ਜੀ।
ਹਾਂ, ਬਾਕੀ ਦੁੱਧ ਦਾ ਇਹਦਾ ਮੰਘਾਂ ਵਰਗਾ ਹੁੰਦਾ, ਤੁਹਾਨੂੰ ਪਤਾ ਫੈਟ ਗ੍ਰੈਵਿਟੀ ਚੰਗੀ ਹੈ, ਦੁੱਧ ਬਹੁਤ ਚੰਗਾ ਹੈ।
ਕਿੰਨਾ ਦੁੱਧ ਹੈ ਜੀ ਇਹਦੇ ਹੇਠਾਂ?
ਦੁੱਧ ਇਹਦੇ ਥੱਲੇ ਹੁਣ ਮੰਨ ਲਓ ਵੀ 11 ਕਿਲੋ ਦੁੱਧ ਤਿਆਰ ਹੈਗਾ।
ਠੀਕ ਹੈ ਜੀ।
ਮਾਲ ਮੂਲ ਬਾਹਲਾ ਆਇਆ ਵਾ ਸੀ।
ਰੇਟ ਰੂਟ ਜੀ?
ਰੇਟ ਇਹਦਾ ਆਪਾਂ ਬਾ ਲੈਣ ਦੇਣ 38,000 ਰੁਪਏ।
38,000। ਮਾੜੀ ਤੋਰ ਕੇ ਦਿਖਾਓਗੇ ਜੀ?
ਹਾਂ, ਤੋਰਦਾ ਨੇ ਹਟ ਪਿੱਛੇ।
ਬਾਈ 38,000 ਰੁਪਇਆ ਰੇਟ ਆ। ਬਾਕੀ ਤੁਹਾਨੂੰ ਬਾਈ ਨੇ ਡਿਟੇਲ ਦੱਸ ਦਿੱਤਾ। 12 ਕੁ ਵਜੇ ਵਾ ਸੂਈਆਂ ਗਾਈਆਂ ਹੈਗੀਆਂ ਤਾਂ ਗਾਈਆਂ, ਤਾਂ ਕਰਕੇ ਥੋੜਾ ਤੁਹਾਨੂੰ ਚੱਡਾ ਦੀਂਦੇ ਸੀ, ਤਾਂ ਕਰਕੇ ਦੁਪਹਿਰੇ ਜਿਹੇ ਆਏ ਸੀ, ਤਾਂ ਕਰਕੇ ਥੋੜਾ ਜਿਹਾ ਤੁਹਾਡੇ ਸਾਹਮਣੇ ਹੀ ਆ। ਬਾਕੀ ਦੇਖ ਸਕਦੇ ਹੋ ਚੱਡਾ ਚੁੱਡਾ। ਬਾਕੀ ਬਾਈ ਜੀ ਕਹਿੰਦਾ ਤਿੰਨ ਟਾਈਮ ਚੋ ਕੇ ਗਾਰੰਟੀ ਨਾਲ ਆਪਦੀ ਲਿਜਾ ਸਕਦਾ। ਠੀਕ ਹੈ ਜੀ। ਬਾਕੀ ਫੇਸਬੁੱਕ ਦੇਖ ਸਕਦੇ ਹੋ, ਤੋਰਾ ਤਾਰਾ ਸਹੀ ਆ। ਹਾਂਜੀ ਬਾਈ, ਫੇਸਬੁੱਕ ਦੇਖ ਸਕਦੇ ਹੋ। ਠੀਕ ਆ ਬਾਈ, ਲੈ ਚਲੋ। ਦੇਖ ਲਓ ਕੱਦ ਕੁੱਦ ਤੁਹਾਡੇ ਸਾਹਮਣੇ ਆ ਜੀ। ਮਗਰ ਬੱਸਾ ਕਿ ਬੱਸੀ ਹੈ ਜੀ?
ਵੱਛੀ ਹੈ ਜੀ।
ਮਗਰ ਬਾਈ ਜੀ ਬੱਸੀ ਆ, ਤੇ ਬੱਸੀ ਵੀ ਤੁਹਾਨੂੰ ਦਿਖਾਉਣੇ ਆ ਜੀ। ਬਾਈ ਕਿਹੜੀ ਬੱਸੀ ਹੈ ਜੀ?
ਆਹ ਵੱਛੀ ਇਹਦੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ।
ਆਹ ਦੂਜਾ ਨੰਬਰ ਆਊਗੀ ਜਿਹੜੀ ਗਾਂ, ਉਹਦਾ ਵੱਛਾ ਹੈਗਾ ਜੀ।
ਠੀਕ ਹੈ ਜੀ, ਇਹ ਬੱਸਾ ਜੀ।
ਹਾਂ, ਉਹਨੂੰ ਵੀ 8-7 ਦਿਨ ਹੋਇਆ ਸੂਈ ਨੂੰ।
ਉਹ ਵੀ ਦਿਖਾਓ ਜੀ।
ਦੂਜਾ ਸੂਆ ਵਹਿੜ ਆ।
ਠੀਕ ਹੈ ਜੀ।
ਇਹਦਾ ਥੱਲੇ ਮੰਨ ਲਾ ਵੀ ਹੁਣ 13 ਕਿਲੋ ਦੁੱਧ ਇਸ ਟਾਈਮ ਨੈਟ ਹੈ।
ਠੀਕ ਹੈ ਜੀ।
ਤੇ ਦੁੱਧ ਇਹਦੀ ਉਮੀਦ ਆ ਵੀ 16 ਕਿਲੋ ਦੁੱਧ ਦੇ ਦੂਗੀ।
ਤੇ ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਚੋਣ ਚੂਣ ਦੀ ਠੰਡੀ, ਇਹਨੂੰ 8 ਦਿਨ ਹੋਇਆ ਜੀ ਸੂਈ ਨੂੰ।
ਠੀਕ ਹੈ ਜੀ। ਇਹਦਾ ਰੇਟ ਰੂਟ ਵੀ ਦੱਸ ਹੀ ਦਿਓ ਜੀ ਪਹਿਲਾਂ।
ਇਹਦਾ ਰੇਟ ਬਸ ਲੈਣਾ ਦੇਣਾ ਆਪਣਾ ਵੀ 47,000 ਰੁਪਇਆ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਚੱਡਾ ਚੁੱਡਾ ਤੁਹਾਡੇ ਸਾਹਮਣੇ ਆ। ਬਾਕੀ ਚੋਈਆਂ ਵੀ ਆ, ਬਾਈ ਕਹਿੰਦਾ ਹੌਲੀ ਹੌਲੀ ਦੁੱਧ ਵਧੂਗੀ ਖੁਰਾਕ ਦੇ ਸਿਰ ਤੇ। ਹਾਂਜੀ, ਖੋਲ ਕੇ ਦਿਖਾਓ ਜੀ। ਹਾਂਜੀ ਬਾਈ ਦੇਖ ਸਕਦੇ
ਆਰਡਰ ਉਡਰ ਬਹੁਤ ਸੋਹਣਾ, ਬਹੁਤ ਸੋਹਣੇ ਥਣ ਜਗਾੜ ਦੀ ਹੈ, ਚੋਣ ਚਾਣ ਦੀ ਬਹੁਤ ਠੰਡੀ ਹੈ।
ਠੀਕ ਹੈ ਜੀ। ਚੋਣ ਚਾਣ ਦੀ ਥਣ ਤੁਹਾਨੂੰ ਦਿਖਾਈ, ਚੋਣ ਚਾਣ ਦੀ ਵੀ ਬਹੁਤ ਸੀਲ ਆ। ਠੀਕ ਹੈ ਜੀ। ਬਾਈ ਰੇਟ ਰੂਟ ਬਾਈ ਨੇ ਦੱਸ ਦਿੱਤਾ, ਬਾਕੀ ਫੋਨ ਤੇ ਕੰਟੈਕਟ ਬਾਈ ਜੀ ਨਾਲ ਜ਼ਰੂਰ ਕਰੋ ਜੀ। ਪਿੰਡ ਸੰਧੂਆਂ, ਜ਼ਿਲ੍ਹਾ ਬਰਨਾਲਾ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ ਬਾਈ ਭਰਾ, ਦੱਸੋ ਜੀ ਤੀਜੀ ਗਾਂ।
ਤੀਜੀ ਇਹ ਦੂਜਾ ਸੂਆ ਗਾਂ ਜੀ, ਹਲੇ 8 ਤੋਂ 10 ਦਿਨ ਦੀ ਕੱਚੀ ਹੈ।
ਠੀਕ ਹੈ ਜੀ।
ਇਹ ਤੋਂ ਉਮੀਦ ਕਰਦੇ ਹਾਂ ਵੀ ਦੁੱਧ ਦੇ ਦੂ 17-18 ਕਿਲੋ।
ਠੀਕ ਹੈ ਜੀ।
ਤੇ ਬਹੁਤ ਸੋਹਣੇ ਥਣ ਲੇਵੇ ਹੈ, ਤੁਹਾਨੂੰ ਪਤਾ ਹੀ ਹੈ ਪੱਲਾ ਪੁੱਲਾ ਚੰਗਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ,
ਬਾਕੀ ਸੀਲ ਠੰਡੀ ਹੈ, ਜਰਸੀ ਵੈੜ ਹੈ।
ਜਰਸੀ ਵੈੜ ਜੀ। ਕਿੰਨੇ ਕੁ ਦਿਨ ਲਊ ਵੀਰੇ?
ਇਹ ਦਿਨ ਲੈ ਜੂਗੀ 8।
8-10 ਦਿਨ ਲੈ ਜੂ ਬਾਈ ਕਹਿੰਦਾ।
ਹਾਂ,
ਦੇਖ ਸਕਦੇ ਹੋ। ਹਾਂਜੀ ਬਾਈ, ਦਿਖਾ ਦਿਓ ਖੋਲ ਕੇ ਵੀ।
ਇਹਦਾ ਰੇਟ ਵੀ ਦੱਸ ਦਿਓ ਭਰਾ।
ਰੇਟ ਇਹਦਾ 48,000 ਹੈ ਜੀ।
ਠੀਕ ਹੈ ਬਾਈ ਜੀ, 48,000 ਰੁਪਇਆ ਰੇਟ ਆ। ਜਰਸੀ ਬੱਸੀ ਹੈ ਜੀ, ਫੇਸਬੁੱਕ ਤੇ ਦੇਖ ਸਕਦੇ। ਹਾਂਜੀ ਬਾਈ, ਦੇਖ ਸਕਦੇ ਜੀ ਬਾਈ ਜੀ ਕੋਲ ਗਾਂ ਛੋਟਾ ਛੋਟਾ ਸਾਹਮਣੇ ਆ, ਬਾਕੀ ਫੋਨ ਤੇ ਕੰਟੈਕਟ ਕਰੋ ਜੀ। ਹਲੇ ਲੈ ਜੀ 8 ਤੋਂ 10 ਦਿਨ। ਬਾਈ ਜੀ, ਆਹ ਤਿੰਨ ਗਾਈਆਂ ਵਿਕਾਊ ਸੀ ਬਾਈ ਕੋਲ ਤੇ ਬਾਈ ਜੀ ਨਾਲ ਕੰਟੈਕਟ ਕਰੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.